ਪਾਣੀ ਇਹ ਕਿੱਧਰ ਨੂੰ ਜਾਂਦਾ?
ਰੁਕ ਜਾ ਮਾੜਾ ਜਿਹਾ। ਹੋਰ ਹਾਂ, ਉਹੀ ਚੱਕਰ ਆ, ਜਿਹੜੇ ਆਏ ਲਾ ਲਾ ਮੁੜਦੇ ਆ, ਨਾਲ ਤਾਂ ਖਰਾਬ ਹੁੰਦੀ ਆ, ਕਿਸੇ ਕੰਮ ਨਹੀਂ ਆਉਣੀ ਇਹ। ਬੱਲਾ ਬੱਲਾ ਬੱਲਾ।
ਆ ਸੜਕਾਂ ਜੀਆਂ ਸਾਰੀਆਂ ਖੁਰ ਗਈਆਂ ਸਾਈਡ ਤੋਂ। ਇੱਧਰ ਵੀ ਵਾਲਾ ਪਾਣੀ ਆ।
ਟਰਾਲੀਆਂ ਲਿਆਵੋ ਪੱਪੂ, ਮੋੜ ਲਿਆ। ਉਹ ਤੁਰੇ ਕਾਹਨੂੰ ਜਾਂਦੇ ਹੋ ਪਾਣੀ 'ਚ? ਪੈਰ ਖਰਾਬ ਹੋ ਜਾਣਗੇ। ਚੜ ਜਾਓ। ਤੇ ਤਿੰਨ ਲੈਣਾ ਲਾਉਣੇ ਹੁੰਦੇ ਤਾਂ
ਕੋਸੇ ਚ ਵਜਨ ਵਾਧਾ, ਕੋਸੇ ਊਂ ਵੱਟਾ ਥੋੜਾ ਜਿਹਾ ਬਸ ਉਹੀ।
ਨਹੀਂ, ਆਪਾਂ ਮਰ ਜਾਂਗੇ ਆ ਕੇ ਇੱਥੇ।
ਅੰਨੇ ਉਹ ਹੋਵਾਂਗੇ ਆਪਾਂ। ਤੂੰ ਆਏ ਨਾ ਗੱਲ ਕਰ, ਪਹਿਲਾਂ ਤੂੰ ਹੀ ਆਏਗਾ।
ਮੈਂ ਕਹਿੰਦਾ
ਇੱਥੋਂ ਆਏ ਨਹੀਂ।
ਬਾਕੀ
ਆ ਗੁੱਜਰਾਂ ਦਾ ਮਾਲ ਆ।
ਇਹ ਐਕਸੀਡੈਂਟ ਆਪਣੀ ਫਸਲ, ਆਪਣੇ ਦਰਖਤ ਸਾਰੇ ਬਾਲ ਦੇ
ਦੀ ਗੱਲ ਸੁਣ, ਮੋਟਰਸਾਈਕਲ ਸਕੂਟਰ ਆਉਂਦਾ ਹੋਵੇ ਤੇ ਆਪਦਾ ਮੁੱਲ ਪਰੇ ਨਹੀਂ ਕਰ।
ਸਾਰਾ ਪਾੜ ਕੇ ਬੈਠੇ ਹੋ ਤੇ ਉਹ ਟਰੈਕਟਰ ਤਾਂ ਆਪਣੇ ਤੇ ਵਜਨ ਜ਼ਿਆਦਾ ਆ ਜਾਂ ਰੇਸ ਨਹੀਂ ਹਾਂ, ਆਹ ਜਾਣ ਨੂੰ ਇਹਨਾਂ ਨੇ ਉਹ ਇਹਨੂੰ ਰੋਕਣਾ ਚਾਹੁੰਦੇ ਨੇ, ਉਦੋਂ ਨੂੰ ਪਾਣੀ ਸੁੱਕ ਜਾਣਾ।
ਗਾਲਾਂ ਬਹੁਤ ਆਈ ਜਾਂਦਾ ਨਾ ਇਹ।
ਪਰ ਉਹ ਦੇਖ।
ਥੋੜਾ ਜਿਹਾ ਗਾਂਹ ਕਰੋ ਤੇ ਇੱਥੋਂ ਐ ਨੂੰ ਕਰ ਦੇ। ਉਹ ਗਾਂਹ ਕਰਾ, ਛੱਬੈ ਕਰਾ ਕੇ ਸਿੱਟਾਂਗੇ। ਇੱਕ ਬਾਪੂ ਹੋਰ ਲੈਣਾ ਦੋ ਦੀ ਦੇ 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 ਵੰਡ ਦੇ ਦੇ, ਜਿੰਨਾ ਵੰਡ ਦੇ ਸਾਨੂੰ ਲੋੜ, ਜਿੰਨਾ ਲੋੜ ਸਾਨੂੰ ਦੇ ਦੇ।
ਤੂੜੀ ਹੈਗੀ ਐ।
ਹਾਂ, ਤੂੜੀ।
ਇੱਧਰ ਇੱਧਰ ਕੋਈ ਹੈ ਘਰ ਇਹ?
ਇੱਧਰ ਬੜੇ ਘਰ।
ਬੜੇ ਨੇ ਇੱਧਰ।
ਉੱਥੇ ਜਾਣਾ।
ਜਾਣਦਾ ਨਾ ਇੱਧਰ।
ਉੱਥੇ ਚੱਲੇ ਆ।
ਨਹੀਂ, ਅਸੀਂ ਚੱਲੇ ਅੱਗੇ ਟਰੈਕਟਰ ਟਰੈਕਟਰ ਅੱਗੇ ਲੱਗੇ ਹੁਣ ਤੁਹਾਡੇ।
ਆਹ ਇਹਨਾਂ ਨੂੰ ਗਾੜੀ ਨਾਲ ਲੈ ਕੇ ਫਿਰ ਉੱਥੇ ਮਗਰੋਂ ਵਾਪਸ ਆ ਜਾਣਗੇ। ਅੱਗੇ ਨੂੰ ਪਾਣੀ ਘੱਟ ਆ ਹੁਣ, ਬੜਾ ਫਰਕ ਆ। ਕੱਲ ਨੂੰ ਕੱਲ ਨੂੰ ਬੜਾ ਫਰਕ ਆ।
ਹੁਣ ਉੱਥੇ
ਕਿੱਥੇ ਤੱਕ ਚੱਲਿਆ ਪਾਣੀ? ਹਾਂਜੀ, ਪਾਣੀ ਭਾਅ ਬੜਾ ਸੀ ਇੱਥੇ ਤੇ, ਪਾਣੀ ਦੇ ਇੱਥੇ ਆਈਦਾ ਇਹਨਾਂ ਪਾਣੀ ਜਿੱਥੇ ਪਾਣੀ ਦੇ ਬਹੁਤ ਜ਼ਿਆਦਾ ਹੈ।
ਦਾਦੂ, ਕੀ ਹਾਲ ਆ?
ਕਿੰਨੇ ਦਿਨ ਰਿਹਾ ਪਾਣੀ ਇੱਥੇ ਤੱਕ ਜੀ?
ਹਾਂਜੀ, ਹੈਂ, ਚਾਹ ਪੀ ਲਈਏ।
ਨਹੀਂ ਨਹੀਂ, ਇੱਥੋਂ ਤਾਂ ਦੋ ਦਿਨ ਰਿਹਾ।
ਇੰਨਾ ਉੱਚਾ ਪਾਣੀ ਕਿੰਨੇ ਦਿਨ ਰਿਹਾ?
ਦੋ ਕੁ ਦਿਨ
ਪਾਣੀ ਦੋ ਦੋ ਦਿਨ ਤੇ ਇੰਨਾ ਨਾ ਰਿਹਾ, ਮੁੜ ਕੇ ਘਟਿਆ ਇਹਦੇ।
ਪਾਣੀ ਕੱਲ ਰਾਤ ਲੱਥਾ ਜ਼ਿਆਦਾ, ਕੱਲ ਰਾਤ ਪਾਣੀ ਲੱਥਾ ਫੁੱਟ ਸਵਾ ਫੁੱਟ,
ਠੀਕ ਹੈ। ਕੱਲ ਰਾਤ ਜੀ?
ਹਾਂਜੀ ਹਾਂਜੀ।
ਠੀਕ
ਪਾਣੀ ਬੜਾ
ਤੇ ਇੱਕ ਦਿਨ ਤੇ ਐਵੇਂ ਐਵੇਂ ਇੰਨਾ ਕੀ ਲੱਥਾ।
ਠੀਕ ਹੈ ਜੀ।
ਉਹ ਪਹਿਲੇ ਦਿਨ ਇੰਨਾ ਹੀ ਹੌਸਲਾ ਹੋ ਗਿਆ ਬਈ।
ਤੇ ਜਿੱਦਣ ਪਹਿਲੇ ਦਿਨ ਟੁੱਟਾ ਵਾ, ਉਦਣ ਢਾਈ ਵਜੇ ਲਹਿਣਾ ਸ਼ੁਰੂ ਹੋਇਆ ਵਾ ਤੇ ਸਵੇਰੇ ਦਿਨ ਤੱਕ ਇੰਨਾ ਕੁ ਪਾਣੀ ਲੱਥਾ।
ਠੀਕ ਹੈ।
ਉਹ ਨਾਲ ਟੂਟੇ ਸਾਹਿਬ ਵੀ ਰੱਖੇ ਜਾਂਦੇ।
ਮੁੜ ਕੇ ਐਵੇਂ ਚਿਰ ਚਿਰ ਕੇ ਚਿਰ
ਤਾਂ ਮੀਂਹ ਹੁਣ ਕਿੰਨੇ ਦਿਨਾਂ ਦਾ ਪਈ ਜਾਂਦਾ ਲਗਾਤਾਰ?
ਮੀਂਹ ਮੀਂਹ ਰੋਜ਼ਾਨਾ ਹੀ
ਰੋਜ਼ ਹੀ ਪਈ ਜਾਂਦਾ?
ਮੀਂਹ ਦਾ ਕੋਈ
ਰੋਜ਼ਾਨਾ ਹੀ
ਕਿੰਨੇ ਦਿਨ ਹੋ ਗਏ?
ਮੀਂਹ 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 ਦਾ ਕਰਕੇ
ਅੱਜ ਰਾਤ ਦਾ ਪਿਆ।
ਜਿੱਦਾਂ ਦਾ ਸ਼ੁਰੂ ਹੋਇਆ ਇੱਕ
ਜਾਣੀ
ਫਸਲ ਬਚਿਆ ਏ
ਦਿਨ ਸ਼ੁਰੂ ਉੱਥੇ ਦਾ।
ਕਿ ਜੱਦੇ ਦਾ ਸ਼ੁਰੂ ਹੋਇਆ।
ਅੱਜ ਰਾਤ
ਮੀਂਹ।
ਠੀਕ
ਬਹੁਤ ਮੀਂਹ ਪਿਆ, ਇੱਕ ਬਾਲਟਾ ਬਾਲਟੀ ਪਾਣੀ ਦੀ ਭਰ ਗਈ ਹੈ ਮੀਂਹ ਨਾਲ।
ਅੱਜ ਰਾਤ ਬੜਾ ਮੀਂਹ। ਹਾਂਜੀ ਹਾਂਜੀ।
ਠੀਕ ਹੈ।
ਅੱਜ ਤੇ ਰਾਤ ਜੋ ਪੌਣੇ ਗਿਆਰਾਂ ਵਜੇ ਦਾ ਮੀਂਹ ਸ਼ੁਰੂ ਹੋਇਆ।
ਕੋਈ ਮਾੜਾ ਮੋਟਾ ਲੀੜਾ ਵੀ ਨਹੀਂ ਕਿਸੇ ਨੂੰ ਸੁਕਾਉਣ ਨੂੰ ਮਿਲ ਲਿਆ ਟਾਈਮ ਵੀ, ਜੇ ਕਿਤੇ ਗਿੱਲਿਆ ਕੋਈ ਕੱਢ ਲੇ ਉਦਾਂ ਦੇ ਉਦਾਂ ਜੋ
ਸਹੀ ਗੱਲ ਹੈ।
ਲੀੜਿਆਂ ਦਾ ਬੜਾ।
ਸਾਡੇ ਊਂ ਪਾਣੀ ਦਾ ਘਾਟਾ ਜੀ ਉਧਰ, ਪਰ ਆ ਮੀਂਹ ਦਾ ਆਹੀ ਹਾਲ ਆ।
ਕਣਕਾਂ ਭਿੱਜੀਆਂ।
ਅੱਛਾ ਅੱਛਾ, ਠੀਕ ਠੀਕ ਆ।
ਹਾਂ, ਆ ਕੱਲ ਦੇ ਜਦੋਂ ਅਸੀਂ ਤੁਰੇ ਆ ਸਵੇਰ ਦੇ, ਉਦੋਂ ਦੇ ਮੀਂਹ ਪਈ ਜਾਂਦਾ, ਹੁਣ ਤੱਕ ਮੀਂਹ ਹੁਣ ਤੱਕ ਮੀਂਹ ਪਈ ਜਾਂਦਾ।
ਹਾਂਜੀ, ਕੱਲ ਸਵੇਰ ਦੇ ਚੱਲੇ, ਕੱਲ ਸਵੇਰ ਦੇ ਚੱਲੇ। ਠੀਕ ਠੀਕ ਆ।
ਹਾਂ ਜੀ।
ਹਾਂਜੀ।
ਬੜੀ ਪ੍ਰਾਪਤ ਅਰੇ ਬੜੇ ਬੰਦੇ ਕੌਮ ਦੀ ਸੇਵਾ।
ਸੇਵਾਦਾਰ ਹੈਪੀ ਸਿੰਘ, ਸੇਵਾਦਾਰ ਜੱਸਾ ਸਿੰਘ, ਸੇਵਾਦਾਰ ਤਾਜੀ ਸਿੰਘ।
ਹੋਰ।
ਉਹ ਕਹਾਂ ਗਿਆ ਅੱਜ ਚਾਰ ਤਾਂ
ਬਾਹਲਾ ਪਾਣੀ ਆ ਨਾ ਉਧਰ।
ਉਹ ਚਾਰ ਦੂਰ ਹੈਗਾ, ਉਹ ਪੱਠੇ ਪੁੱਠੇ ਹੈਗਾ।
ਮੇਰੀ ਜਾਵੜਿਆ ਹੀ ਜਾਵੇ ਟਰੈਕਟਰ ਆਹ ਇੱਧਰ ਖੱਡ ਪਈ ਪਈ ਆ। ਉਹ ਕਾਲੇ, ਮੈਂ ਉਹ ਬੰਦਿਆਂ ਨੂੰ ਹਾਕ ਮਾਰੀ, ਮੈਂ ਕਿਹਾ ਰਾਸ਼ਨ ਪਾਣੀ ਹੈਗਾ ਚਾਰ ਚੂਰ, ਕਹਿੰਦੇ ਫੁੱਲ ਆ। ਉਹ ਕੋਟ।
ਉਹਨੇ ਜਿਹਨੂੰ ਖਰੇ ਪਾਣੀ ਲੈ ਉਹ ਮਾਤਾ।
ਹੂੰ
ਪਾਣੀ ਹੈਗਾ ਘੜੇ ਨਾਲ ਉਸਤਾਦ ਜੀ, ਵਾਹਵਾ ਪਾਣੀ ਗਾੜੀ ਬੜਾ ਆ।
ਬਾਹਲਾ ਪਾਣੀ ਉੱਤੇ। ਹੂੰ
ਭਾਈ ਪਿੰਡ ਕਾਲਸਾ, ਰਾਏਕੋਟ ਕੋਲ ਪਿੰਡ ਸਾਡਾ ਕਾਲਸਾ
ਲੁਧਿਆਣੇ ਜ਼ਿਲ੍ਹੇ ਚ ਰਾਏਕੋਟ ਕੋਲੇ ਜੀ, ਕਾਲਸਾ ਪਿੰਡ।
ਨਹੀਂ, ਰਾਏਕੋਟ ਦੇ।
ਗੁਰਦੁਆਰਾ ਟਾਹਲੀਆਂ ਸਾਹਿਬ ਰਾਏਕੋਟ ਜਿਹੜਾ ਮਸ਼ਹੂਰ ਹੈ।
ਲਿਆ ਕਰ ਕੋ ਖਿੱਚ ਦੇ ਇੱਥੇ ਲਿਆ ਕੰਡੇ ਤੇ ਸਾਈਡ ਤੇ ਇਹਨੂੰ ਉਧਰ ਪਏ ਇਹ ਪੈ ਜਾਂਦੀ ਪੂਰਾ ਲਿਆ।
ਉਹ ਰੱਸਾ ਸਾਹਮਣੇ ਉਹਦਾ
ਇਹ ਬਾਹਰ ਕਰ ਲਿਆ।
ਕੁਲਵੰਤ ਗਿੱਲ ਦਾ।
ਮੈਂ ਉੱਪਰੋਂ ਤੂੜੀ ਲਾ ਦਾਂ।
ਵਾਹ ਓਏ ਮੇਰਾ ਮੌਲਾ।
ਬਾਈ ਆਪ ਹੀ ਚੱਕ।
ਇਹ ਇਹਨੂੰ ਲੈ ਆਵਾ ਕਿੱਲੀ।
ਰੁਕ ਜਾ, ਰੁਕ ਜਾ, ਇੱਕ ਮਿੰਟ, ਥੱਲੇ ਖਿੱਚ ਲੈ ਤੂੰ ਵੀਰ ਨੂੰ। ਮੈਂ ਨੂੰ ਲਾਈ ਜਾਉਂ ਕੰਧ ਦੇ ਨਾਲ ਨਾਲ ਹੀ। ਆਉਂ ਦੋ ਜੀ।
ਇੱਥੇ ਲਿਆ, ਇੱਥੇ ਐ ਉੱਪਰ ਖਿੱਚ ਕੇ ਲਿਆ। ਥੱਲੇ ਚੁੱਕ ਕੇ ਇੱਥੇ ਲਿਆ। ਇੱਥੇ ਖੋਲੋ ਪਾਣੀ ਨੂੰ, ਖੋਲ ਖੋਲ ਕੇ ਪਲਟ ਦੇ।
ਲੱਥਾ ਮਾਮਾ ਘਰੋਂ ਪਾਣੀ ਥੋੜਾ ਪਤਾ ਕਿ ਨਹੀਂ?
ਪਾਣੀ ਲੱਥਾ ਹੀ ਘਟ ਗਿਆ ਅੱਜ ਫੇਰ ਰਾਤ ਚੜ ਗਿਆ ਗਿੱਠ ਗਿੱਠ।
ਥੱਲੇ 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 ਦੇ ਕੇ ਇੱਕ ਮਿੰਟ।
ਵਾਧੂ ਵਾਧੂ ਬਾਈ ਵਾਧੂ।
ਆ ਲਾ ਦੇ, ਆ ਲਾ ਦੇ।
ਆ ਬਾਕੀ ਸੈੱਟ ਜੀ ਕਰ ਲਾ ਪਿੱਛੇ ਨੂੰ।
ਇਹਦੇ ਪੱਲੜ ਪਾਲਾ ਅੰਬੂ, ਪਾਲਾ ਪੱਲੜ ਵੀਰੇ, ਉੱਡ ਉੱਡ ਕੇ ਲੋਕਾਂ ਦੇ ਮੂੰਹ 'ਚ ਪਊਗੀ ਐਵੇਂ ਥੋੜੀ।
ਪਲ ਪੜ ਗਏ।
ਲਾਇਆ ਦਰਦ ਨੂੰ ਲੱਗਦਾ ਹੁਣ।
ਸਾਰਿਆਂ ਦੀ ਖਿੱਚਦੇ ਇੱਕ ਫੋਟੋ ਬਾਈ, ਸਾਰਿਆਂ ਨੂੰ ਖੜਾ ਕੇ।
ਉੱਥੇ ਦੇ ਲੈ ਲੰਗਰ ਲੰਗਰ ਹੋਇਆ ਬੜਾ।
ਓਏ ਬੰਨ ਲਾ ਪਹਿਲਾਂ ਪੱਲੀਆਂ ਕਾਲੀ ਆਈ ਅੱਖ 'ਚ ਬੰਨ ਲਾ। ਭਾਈ ਆ ਪੱਲੀਆਂ ਥੱਲੇ ਲਾ ਦੇ ਸਿੱਧੀ ਬਾਈ, ਬੰਨੀ ਜਰਾ ਪੱਲੀਆਂ ਇੱਕ ਬੰਨ ਦੇ ਯਾਰ। ਆਹ ਹੋਰ ਬਣਾ ਲਓ ਬੰਦੇ ਬਾਈ ਸਾਰੇ ਕਰੋ ਬਾਈ।
ਇੱਕ ਥੱਲੇ ਲਾ ਲਓ, ਫੇਰ ਧਾਰ ਲਿਓ।
ਫੇਰ ਧਾਰ ਲੈਣੀ ਤੇ ਇਹ ਇੱਥੋਂ ਵੀ ਇੱਕ ਲਾ ਲਓ, ਦੋ ਲੈ ਜਾਓ ਨਾ।
ਹੋਰ ਵਜਨ ਵਾਲਾ ਇਹਦਾ ਮੁੜ ਕੇ ਭੰਨ ਦਊ।
ਥੱਲੇ ਛੱਡ ਦੇ ਥੱਲੇ।
ਹੋਰ ਬਾਹਲਾ ਵਜਨ ਆ। ਚਲੋ ਜੀ ਅੱਗੇ ਬਸ।
ਹੋਰ
ਕਾਇ ਹੋ ਗਏ? ਚਾਰ ਹੋ ਗਏ ਨੇ ਕੰਡਾ। ਹਾਂ, ਉਧਰ ਤਿੰਨ ਘਰ ਨੇ, ਉਧਰ ਵੀ ਲਾ ਕੇ ਆਉਣੀ ਆ। ਇੱਕ ਹੋਰ ਲਾ ਦੋ ਫਿਰ।
ਇਧਰ ਆ ਬਾਈ ਦੇ ਵੀ ਲਾਉਣੀ ਹੈ।
ਤਿੰਨ ਘਰ ਆ ਲਾਉਣੀ ਯਾਰ ਉਧਰ।
ਤਿੰਨ ਘਰ ਆ ਫਿਰ ਉੱਥੇ।
ਉਧਰ ਵੀ ਲਾ ਦਾਂਗੇ ਯਾਰ ਬਾਈ, ਬਹੁਤ ਥੋੜੀਆਂ ਯਾਰ। ਹਾਂ, ਹੋਰ ਕਿਸੇ ਲਾਈ ਜਾਣਗੇ ਵੀਰੇ, ਆਈ ਜਾਂਦਾ ਕੋਈ ਨਾ ਕੋਈ।
ਉਹ ਠੀਕ ਹੈ ਯਾਰ, ਇੱਥੇ ਕੱਲ ਦੇ ਅੱਜ ਹੀ ਆਏ।
ਹੈਲੋ,
ਚੱਲ ਚਲਾ ਲਾ ਕੰਮ ਹੁਣ ਇੰਨੇ ਨਾਲ।
ਦੇ ਦੋ
ਇੱਕ ਦਾਣੇ ਦੀ ਬੋਰੀ ਦੇ ਦੋ।
ਇੱਕ ਦਾਣੇ ਦੀ ਬੋਰੀ ਦੇ ਦੋ।
ਬਾਈ ਆ ਪੱਲੀਆਂ ਨੂੰ ਤਹਿ ਲਾ ਲਓ ਯਾਰ।
ਉਹ ਬੰਦ ਨਹੀਂ ਯਾਰ ਪੱਲੀਆਂ ਨੂੰ।
ਰੱਖ ਜੀ।
ਉਧਰ ਜਿੱਧਰ ਨੂੰ ਦੇਖ ਕੇ ਉਧਰ ਚਲੋ।
ਚੱਲ ਇਹਨੂੰ ਹੱਥ ਰੱਖੀ ਜਗ੍ਹਾ ਡਾਲਾ ਨਾ ਡੱਗ।
ਲੁਧਿਆਣੇ ਚੋਂ ਆਏ। ਬਾਈ ਕਿਹੜਾ ਪਿੰਡ ਹੈ ਜੀ ਇਹ? ਹਰਦੋ।
ਉਹਨਾਂ ਨੂੰ ਇੱਧਰ ਕਾ ਸੜਕ ਤੇ ਆ ਜਿਓ। ਨਹੀਂ, ਲੁਧਿਆਣਾ ਜ਼ਿਲ੍ਹਾ ਹੀ ਆ। ਉਹ ਆ
ਡਾਲਾ ਫੜਿਆ ਹੋਇਆ ਪ੍ਰਦੀਪ ਦਾ।
ਹਾਂ, ਇੱਥੇ ਲਾ ਇਹਨੂੰ। ਉਹ ਲਾ ਚਾਹੇ ਇੱਕ ਦੀ ਵੀ ਛੱਡ ਇਹਨੂੰ।
ਆ ਪਤਾ ਹੀ ਬੱਚੇ ਨੂੰ।
ਆ ਪਾਸੇ ਦੇ ਰੱਖ, ਪਾਸੇ। ਬਾਬਾ ਜੀ ਮੁੰਡੇ ਦੇ ਦੋ। ਹਾਂ ਬਾਈ, ਗੰਢਾਂ ਦਾ ਕਿਹਾ ਜਿਹੜਾ ਉਹਨਾਂ ਨੇ, ਛੇ ਗੰਢਾ, ਛੇ ਗੰਢਾ ਲਾ ਦੇ, ਛੇ ਗੰਢਾ। ਆ ਬੋਰੀ ਇੱਧਰ।
ਆ ਬੋਰੀ ਇੱਕ ਲਾ।
ਆ ਕੁੱਤਾ ਜਿਹਾ ਪਹਿਲੇ ਦੱਸ ਦੇ।
ਡੈਡੀ ਇੱਥੇ ਹੀ ਆ, ਕੋਈ ਨੀ, ਉਹ ਲਵਾ ਲੈਣ ਲਵਾ ਲੈਣ।
ਮੁੰਡਿਓ, ਖਿੱਚ ਲੋ ਕੰਮ ਨੂੰ।
ਲਾਉਣੀ ਆ। ਓਏ ਅੰਮੀ,
ਹਾਂ, ਚਾਰ ਬੋਰੀਆਂ ਚੁੱਕ ਲਈ।
ਚਾਰ ਬੋਰੀਆਂ ਤਾਂ ਤੁਸੀਂ ਇਹ ਬੰਦੇ ਦੋ ਬਾਗੀਆਂ ਇਹ ਬਾਕੀ ਚਾਰ ਬੋਰੀਆਂ ਹੋਰ ਛੱਡ ਦੋ ਇੱਥੇ।
ਇਹ ਲੈ ਤੀਆਂ, ਹਾਂ, ਇਹ ਲੈ ਗਏ। ਇੱਧਰਲੀ ਸਾਈਡ ਕਰ ਦੋ।
ਤੇ ਤੂੜੀ ਅੱਧੀ ਇੱਕ ਕੁਛ ਤਾਂ ਇਹਨਾਂ ਨੂੰ ਦੇ ਦੇ, ਤਿੰਨਾਂ ਨੂੰ।
ਪੰਜ ਬੋਰੀਆਂ
ਮੇਰੀ ਗੱਲ ਮੇਰੀ ਗੱਲ ਸੁਣ, ਰਹਿਣ ਦੇਣਾ ਜਿੰਨਾ ਤੱਕ ਉਹਨਾਂ ਦੇ ਘਰੋਂ ਤੂੜੀ ਤਾੜੀ ਪਾਉਣ ਡਿਆ ਤੇ ਉਹਨਾਂ ਨੂੰ ਦੇ ਦਾਂਗੇ।
ਪੰਜ ਲੈ ਲਈ, ਕੋਈ ਨਹੀਂ, ਪੰਜ ਲੈ ਲਈ।
ਉਹਦਾ ਆਦਮੀ ਹੈ ਨਹੀਂ।
ਤੇ ਦੂਜਾ ਤੂੜੀ ਸੁਣੀ, ਤੂੜੀ ਲੈਣੀ ਆ ਤੂੜੀ?
ਇਹਨਾਂ ਦੇ ਇਹਨਾਂ ਦੇ ਹੀ ਆ।
ਉਧਰ ਨਾ ਮਾਰੀ, ਐ ਨੂੰ ਆਊ ਕਾਲੀ, ਫੜ ਕੇ ਰੱਖ ਲੈ ਵੀਰੇ।
ਹਾਂਜੀ, ਪੱਲੜ ਘੁਮਾ।
ਤਾਜੀ ਪੱਲੜ ਘੁਮਾ।
ਉਹ ਬੰਗੇ ਕੱਢ ਦੇ ਦੋਨੇ, ਉਹ ਬੰਗੇ ਕੱਢ ਲਾ। ਨਹੀਂ ਨਹੀਂ, ਬੰਗੇ ਕੱਢ ਦੇ ਦੋਨੇ, ਕੱਢ ਲਾ ਫਿਰ ਲੈ ਜਾ। ਕਰਤੇ ਚਲੋ ਜੀ।
ਮੈਂ ਤਾਂ ਹੈਰਾਨ ਹੋਣ ਡਿਆ, ਸਾਡੇ ਆਪਣੇ ਪੰਜਾਬੀਆਂ ਦੇ ਇੰਨੇ ਟਰੱਕ ਭਰ ਭਰ, ਟਰਾਲੀਆਂ ਭਰ ਭਰ ਲਿਆਉਂਦੇ।
ਬਾਲੇ ਜੀ ਬਾਲੇ।
ਕੋਈ ਬੇਜ਼ਬਾਨਾਂ, ਕੋਈ ਗਿਣਤੀ ਨਹੀਂ।
ਕੋਈ ਹਿਸਾਬ ਕਿਤਾਬ ਨਹੀਂ ਹੈਗਾ ਜੀ।
ਇਹ ਸਰਕਾਰਾਂ ਸਰਕੂਰਾਂ ਦੇ
ਨਾ ਨਾ ਨਾ, ਉਹ ਤਾਂ ਭੁੱਲ ਹੀ ਜਾਣ ਜੀ, ਪੰਜਾਬੀ ਦੇ ਪੰਜਾਬੀ ਨਹੀਂ ਕੰਮ ਹੋਣਾ।
ਹਨਾ।
ਹਾਂ।
ਪਿਛਲੀ ਵਾਰ ਜੋ ਅਠਾਸੀ ਝਾੜ ਆਇਆ ਸੀ ਨਾ ਇੱਥੇ,
ਹਾਂ ਜੀ,
ਤੇ ਉਦੋਂ ਅਸੀਂ ਇੱਥੇ ਗਵਰਨਰ ਸੀ ਪੰਜਾਬ ਦਾ ਆਪਣੇ, ਉਹਦਾ ਕੀ ਨਾਮ ਆ, ਰਬੇਰੋ।
ਰਵੇਰੋ।
ਤੇ ਉਹ ਨਾ ਹੈਲੀਕਾਪਟਰ ਲੈ ਕੇ ਤੇ ਇੱਧਰ ਆਇਆ, ਪਾਣੀ ਇਸ ਤਰ੍ਹਾਂ ਹੀ ਚੜਿਆ ਸੀ।
ਠੀਕ ਹੈ ਜੀ।
ਆਇਆ ਤੇ ਲੋਕ ਇਸ ਤਰ੍ਹਾਂ ਹੀ ਆਪਣੇ ਇੱਕ ਦੂਜੇ ਦੇ ਨਾ ਕੋਈ ਡੇਰਿਆਂ 'ਚ ਕੜਾਹਿਆਂ 'ਚ ਪਾ ਪਾ ਲੰਗਰ ਖੜਨ ਡਿਆ, ਕੋਈ ਕੋਹ ਖੜਨ ਡਿਆ, ਕੋਈ ਕੱਢਣ ਡਿਆ।
ਠੀਕ ਹੈ ਜੀ।
ਤੇ ਉਹ ਵੇਖ ਕੇ ਜਹਾਜ਼ ਤੋਂ ਬਾਅਦ ਚ ਉਹਨੇ ਜਾ ਕੇ ਬਿਆਨ ਦਿੱਤਾ, ਆਂਦਾ ਇਹਨਾਂ ਨੂੰ ਸਰਕਾਰ ਦੀ ਲੋੜ ਨਹੀਂ ਆਂਦਾ।
<laughs> ਸਹੀ ਗੱਲ ਹੈ।
ਇਹ ਆਪਣਾ ਬਚਾਅ ਆਪ ਹੀ ਕਰ ਸਕਦੇ।
ਹਾਂ ਜੀ ਹਾਂ।
ਆਂਦਾ ਇਹਨਾਂ ਨੂੰ ਨਹੀਂ ਲੋੜ ਕਿਸੇ ਦੀ।
ਸਹੀ ਗੱਲ ਹੈ ਜੀ।
ਹੈਨਾ।
ਹੂੰ।
ਇੱਧਰ ਡੇਰੇ ਨੂੰ ਜਾਣ ਡੀਆਂ ਨੇ, ਗਿਣਤੀ ਆ ਕੋਈ? ਅੱਛਾ, ਉਹ ਮੈਂ ਵੀਡੀਓ ਵੇਖਣਾ, ਉਧਰ ਜਨਾਲੇ ਵੱਲ ਵੀ ਬੜੀ ਜਾਣ ਡਈ ਆ, ਉਧਰ ਵੀ ਸੇਵਾ ਲੈ ਕੇ ਲੋਕ ਜਾਣ ਡੇ ਬੜੀ।
ਕਲਾਕਾਰ ਬੜੇ ਨਿਕਲੇ।
ਆ ਕਲਾਕਾਰ ਵੀ ਉਹਨਾਂ ਨੇ ਵੀ ਪਾਇਆ ਵੀ ਅਸੀਂ ਮਦਦ ਕਰਾਂਗੇ ਪੂਰੀ। ਇਹ ਵੀਰ ਜਦੋਂ ਆ ਪਾਣੀ ਲੱਥ ਗਿਆ ਨਾ, ਜਦੋਂ ਲੋਕ ਡੇਰਿਆਂ ਤੇ ਗਏ, ਝੋਨੇ ਖਰਾਬ, ਕਣਕ ਬੀਜਣੀ, ਉਦੋਂ ਜ਼ਿਆਦਾ ਲੋੜ ਪੈਣੀ।
ਹਾਂ ਜੀ, ਉਦੋਂ ਵੀ ਬਹੁਤ ਲੋੜ ਪੈਣੀ। ਹਾਂ ਜੀ।
ਹੜ੍ਹ ਤੇ ਵੀ ਸ਼ੁਰੂ ਹੋਣਾ ਵਾ।
ਹਾਂ ਜੀ।
ਅਜੇ ਹੜ੍ਹ ਆਇਆ ਨਹੀਂ, ਹੜ੍ਹ ਹੁਣ ਸ਼ੁਰੂ ਹੋਣਾ।
ਮੈਂ ਕਿਹਾ ਜਦੋਂ ਆ ਪਾਣੀ ਨਿਕਲਿਆ, ਕਣਕਾਂ ਬੀਜਣੀਆਂ ਨੇ, ਸਮਾਨ ਸਮੂਨ ਖਰਾਬ ਹੋ ਗਿਆ, ਉਦੋਂ ਲੋਕਾਂ ਨੇ
ਫੇਰ ਬਹੁਤ ਲੋੜ ਪੈਣੀ ਹੈ ਜੀ। ਹਾਂ ਜੀ ਹਾਂ।
ਨਾ ਜਦੋਂ ਘਰੋਂ ਘਰੀ ਚਲੇ ਗਏ ਲੋਕ।
ਸਹੀ ਗੱਲ ਹੈ ਜੀ।
ਤੇ ਲਓ ਜੀ, ਸੇਵਾ ਕਰਕੇ ਆਉਣ ਤੋਂ ਬਾਅਦ ਸਾਡੇ ਸੱਜਣ ਮਿੱਤਰ ਅਹ, ਸੇਵਾ ਦਾ ਆਨੰਦ ਲੈਂਦੇ ਨੇ, ਅਹ, ਮਤਲਬ ਝੂਟੇ ਲੈ ਰਹੇ ਨੇ। ਉਹ ਹੌਲੀ ਓਏ, ਚੌੜ ਦਾ ਚੌੜ ਹੋ ਜੂ। ਬਾਂਡੇ ਤੇਰੀ ਮੰਮੀ ਨੂੰ ਭੇਜੋ ਬਣਾ ਕੇ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।
ਪਿੰਡ ਖਾਲਸਾ ਨਾਲ ਸੋਹਣਾ ਸਿੰਘ ਰਿਪੋਰਟਰ ਰਿਪੋਰਟਰ ਅੱਜ ਅਸੀਂ ਜੁੜੇ ਹਾਂ ਹੜ੍ਹ ਪੀੜਤਾਂ ਦੀ ਸੇਵਾ ਨਾਲ, ਜੋ ਕਿ ਅਸੀਂ ਡੇਰਾ ਬਾਬਾ ਨਾਨਕ ਤੋਂ ਕਰਕੇ ਆਏ ਹਾਂ।
ਕਿਵੇਂ ਲੱਗਿਆ ਤੁਹਾਨੂੰ ਸੇਵਾ ਕਰਕੇ?
ਪਹੁੰਚਣ ਤੇ ਬਹੁਤ ਭਾਰੀ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ।
ਸੇਵਾ ਕਰਕੇ ਕਿਵੇਂ ਮਨ ਕਿਵੇਂ ਲੱਗ ਰਿਹਾ?
ਬਹੁਤ ਦਿਲ ਖੁਸ਼ ਹੋਇਆ ਅੰਦਰੋਂ।
ਠੀਕ ਹੈ।